ਹੈਲੋ ਜੀ, ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਜਿਵੇਂ ਤੁਹਾਨੂੰ ਪਤਾ ਹੀ ਹੈ, ਮੇਰੀ ਪਿਛਲੀ ਵੀਡੀਓ ਐਨਾ ਰੋਂਦੇ ਕਰਦੇ ਪਾਈ ਸੀਗੀ, ਮੈਨੂੰ ਜਮਾਂ ਯਕੀਨ ਹੀ ਨਹੀਂ ਸੀਗਾ ਵੀ ਇਸ ਤੋਂ ਬਾਅਦ ਕੋਈ ਵੀਡੀਓ ਬਣੂਗੀ ਨਹੀਂ, ਪਾਊਗੀ ਨਹੀਂ। ਜਦ ਕਿ ਮੈਨੂੰ ਐਵੇਂ ਲੱਗ ਰਿਹਾ ਸੀਗਾ ਵੀ ਵੀਡੀਓ 'ਤੇ ਵੀਡੀਓ ਵੀ ਮਤਲਬ ਬਣੀ ਤਾਂ ਜਾ ਰਹੀਆਂ ਸੀਗੀਆਂ, ਪਰ ਕੀ ਹੋ ਰਿਹਾ ਸੀ ਵੀ ਮਤਲਬ ਜਦੋਂ ਮੈਂ ਫੋਨ ਵੱਲ ਦੇਖਣਾ ਸ਼ੁਰੂ ਕਰਦੀ, ਉਸੇ ਟਾਈਮ ਮੇਰੇ ਸਿਰ 'ਚ ਦਰਦ ਹੋਣ ਲੱਗ ਜਾਂਦਾ, ਚੱਕਰ ਆਉਂਦੇ, ਉਲਟੀਆਂ ਆਉਂਦੀਆਂ। ਜਿਵੇਂ ਹੁਣ ਮੈਂ ਤੁਹਾਨੂੰ ਪੂਰੀ ਗੱਲ ਦੱਸਾਂ ਤਾਂ ਮਤਲਬ ਜਿਹੜੀ ਮੈਡੀਸਨ ਵਗੈਰਾ ਚੱਲ ਰਹੀ ਉਹ ਬਹੁਤ ਜ਼ਿਆਦਾ ਸਟਰੋਂਗ ਹੈ, ਤੇਜ਼ ਹੈ। ਅਤੇ ਉਂਝ ਵੀ ਤੁਹਾਨੂੰ ਪਤਾ ਹੈਗਾ ਵੀ ਗਰਮੀ ਦਾ ਟਾਈਮ ਹੈ, ਮੇਰੇ ਤਾਂ ਵੈਸੇ ਬੋਡੀ ਬਹੁਤ ਜ਼ਿਆਦਾ ਵੀਕ ਹੈ। ਅਤੇ ਉਹ ਮਤਲਬ ਥੋੜ੍ਹਾ ਜਿਹਾ ਲੀਵਰ ਇਫੈਕਟ ਹੋ ਗਿਆ ਸੀਗਾ ਅਤੇ ਉਹਦੇ ਵਿੱਚ ਗਰਮੈਸ਼ ਵਗੈਰਾ ਹੋ ਗਈ, ਬੀ ਪੀ ਬਿਲਕੁਲ ਹੀ ਲੋਅ ਹੋ ਗਿਆ ਉਸ ਦਿਨ ਜਿਸ ਦਿਨ ਰੋਂਦੇ ਹੋਏ ਵੀਡੀਓ ਬਣਾ ਰਹੀ ਸੀ। ਪੇਟ 'ਚ ਥੋੜ੍ਹੀ ਬਹੁਤ ਇਨਫੈਕਸ਼ਨ ਸੀ, ਬਟ ਕੀ ਹੋ ਰਿਹਾ ਸੀਗਾ ਵੀ ਦਿਮਾਗ ਦੇ ਵਿੱਚ ਬਿਲਕੁਲ ਹੀ ਨਹੀਂ ਆ ਰਿਹਾ ਸੀਗਾ ਵੀ ਕੋਈ ਟੈਸਟ ਕਰਾ ਲਾਂ ਵੀ ਸ਼ਾਇਦ ਇਹ ਨੋਰਮਲ ਨਾ ਹੋਵੇ। ਮਤਲਬ ਕੀ ਸੀ ਵੀ ਦਵਾਈਆਂ 'ਤੇ ਦਵਾਈਆਂ ਲਈ ਜਾ ਰਹੀ ਸੀ, ਜਿਹੜੀ ਵੀ ਚੀਜ਼ ਤੋਂ ਲੱਗ ਰਿਹਾ ਸੀ ਵੀ ਸ਼ਾਇਦ ਇਹਦੇ ਤੋਂ ਫਰਕ ਪੈ ਜੇ। ਹੁਣ ਮੈਨੂੰ ਤਾਂ ਹਰ ਦਿਨ ਹੀ ਐਵੇਂ ਲੱਗ ਰਿਹਾ ਸੀਗਾ ਵੀ ਅੱਜ ਨਹੀਂ ਕੱਲ੍ਹ ਨੂੰ ਮੈਂ ਠੀਕ ਹੋ ਜੂ, ਕੱਲ੍ਹ ਨੂੰ ਮੈਨੂੰ ਫਰਕ ਪੈ ਜੂ, ਪਰ ਹਰ ਦਿਨ ਐਵੇਂ ਜਾ ਰਿਹਾ ਸੀ ਵੀ ਬਹੁਤ ਜ਼ਿਆਦਾ ਵੀ ਕੱਲ੍ਹ ਤੋਂ ਜ਼ਿਆਦਾ ਵੀ ਅੱਜ ਸਿਹਤ ਖਰਾਬ ਹੋ ਗਈ, ਅੱਜ ਤੋਂ ਜ਼ਿਆਦਾ ਕੱਲ੍ਹ ਅਗਲੇ ਦਿਨ ਖਰਾਬ ਹੋ ਗਈ, ਐਵੇਂ ਚੱਲੀ ਗਿਆ। ਸੋ ਇਹਨਾਂ ਚੀਜ਼ਾਂ ਦੇ ਵਿੱਚੋਂ ਤੁਹਾਨੂੰ ਪਤਾ ਹੈ ਜਿਸ ਤਰ੍ਹਾਂ ਕਿ ਵੀ ਮਤਲਬ ਮੈਂ ਨਿਚੋੜ ਕੱਢਦੀ ਹੁੰਦੀ ਹਾਂ ਵੀ ਜਿਹੜਾ ਕੁਛ ਵੀ ਆਪਾਂ ਨੇ ਸਿੱਖਿਆ, ਆਪਣੀ ਜਿਹੜੀ ਮੇਨ ਚੀਜ਼ ਹੈ ਸਿੱਖਣ ਦੀ ਹੈ, ਕਿਉਂਕਿ ਹਰ ਵਕਤ ਚੰਗਾ ਬੁਰਾ ਆਪਾਂ ਨੂੰ ਬਹੁਤ ਕੁਛ ਮਤਲਬ ਸਿਖਾ ਕੇ ਜਾਂਦਾ ਆਪਣੇ 'ਤੇ। ਕੋਈ ਵੀ ਵਕਤ ਹੈ, ਮੈਨੂੰ ਲੱਗਦਾ ਉਹ ਇਨਸਾਨ 'ਤੇ ਸਿਖਾਉਣ ਲਈ ਹੀ ਆਉਂਦਾ। ਬਾਕੀ ਉਹ ਆਪਣੀ ਆਪਣੀ ਸੋਚ ਸਮਝ ਹੋ ਜਾਂਦੀ ਹੈਗੀ ਵੀ ਆਪਾਂ ਸਿੱਖ ਰਹੇ ਹਾਂ, ਜਾਂ ਤਾਂ ਆਪਾਂ ਵੀ ਮਤਲਬ ਬੁਰੇ ਤਰੀਕੇ ਨਾਲ ਹੀ ਦੇਖੀ ਜਾਣਾ ਵੀ ਹਾਏ ਰੱਬ ਮੇਰੇ ਪਿੱਛੇ ਹੀ ਪੈ ਗਿਆ, ਬਾਅਦ ਪੈ ਗਿਆ, ਜਦ ਕਿ ਇਸ ਤਰ੍ਹਾਂ ਦਾ ਕੁਛ ਨਹੀਂ ਹੁੰਦਾ। ਪਰਮਾਤਮਾ ਤੁਹਾਨੂੰ ਐਵੇਂ ਹੁੰਦਾ ਵੀ ਜੇ ਕੋਈ ਤੁਹਾਡੇ 'ਚ ਥੋੜ੍ਹੀ ਬਹੁਤ ਕਮੀ ਪੇਸ਼ੀ ਵੀ ਹੈਗੀ ਆ, ਉਹ ਵੀ ਸੁਧਰ ਜੇ। ਵਾਹਿਗੁਰੂ ਆਪਣੇ ਨਾਲ ਜੋ ਵੀ ਕਰਦਾ ਹੁੰਦਾ ਬਹੁਤ ਸਹੀ ਕਰਦਾ ਹੁੰਦਾ। ਸੋ ਹੁਣ ਮੈਂ ਤੁਹਾਨੂੰ ਇਹਦਾ ਨਿਚੋੜ ਵੀ ਮਤਲਬ ਜਿਹੜਾ ਕੁਛ ਮੈਂਨੇ ਇਹਨਾਂ ਦਿਨਾਂ ਦੇ ਵਿੱਚ ਮਤਲਬ ਸਿੱਖਿਆ, ਉਹ ਮੈਂ ਤੁਹਾਨੂੰ ਦੱਸਦੀ ਹਾਂ। ਜਿਵੇਂ ਸਾਰਿਆਂ ਤੋਂ ਪਹਿਲੀ ਗੱਲ ਤਾਂ ਇਹ ਹੈ ਵੀ ਜਦੋਂ ਵੀ ਕਿਸੇ ਨੂੰ ਕੋਈ ਵੀ ਐਵੇਂ ਦਿੱਕਤ ਪ੍ਰੋਬਲਮ ਥੋੜ੍ਹੀ ਜਿਹੀ ਵੀ ਲੱਗੀ, ਸਿਰਫ ਦੋ ਦਿਨ ਦੇਖੋ, ਤੀਸਰੇ ਦਿਨ ਟੈਸਟ ਕਰਾਓ, ਫਿਰ ਉਹ ਚੀਜ਼ ਨੋਰਮਲ ਨਹੀਂ ਰਹਿ ਜਾਂਦੀ। ਜੋ ਮਤਲਬ ਤੀਸਰੇ ਦਿਨ ਤੋਂ ਵੀ ਵੱਧ ਰਹੀ ਹੈ, ਅੱਗੇ ਜਾ ਰਹੀ ਹੈ, ਅੱਗੇ ਜਾ ਰਹੀ ਹੈ, ਤਾਂ ਮਤਲਬ ਦਿੱਕਤ ਵਧਾਉਣ ਦਾ ਕੋਈ ਫਾਇਦਾ ਨਹੀਂ। ਪਹਿਲੀ ਗੱਲ ਹੈ ਟੈਸਟ ਕਰਾ ਕੇ ਪੂਰੇ ਵੀ ਮਤਲਬ ਡਾਕਟਰ ਦੀ ਸਲਾਹ ਦੇ ਨਾਲ ਮੈਡੀਸਨ ਆਪਣੀ ਜਿਹੜੀ ਹੈ ਲਓ। ਅਤੇ ਦੂਜੀ ਗੱਲ, ਜਦੋਂ ਵੀ ਮਤਲਬ ਇਹੋ ਜਿਹੀ ਬਿਪਤਾ ਪੈਂਦੀ ਹੈ, ਜਿਵੇਂ ਮੇਰੇ 'ਤੇ ਪਈ, ਹੁਣ ਕਿੱਥੇ ਤਾਂ ਮੈਂ ਇੰਨੀ ਜ਼ਿਆਦਾ ਪੋਜ਼ੀਟਿਵ ਵੀ ਹਾਂ, ਮੈਂ ਸਾਰਿਆਂ ਨੂੰ ਮੋਟੀਵੇਟ ਕਰ ਰਹੀ ਹਾਂ, ਕਿਤੇ ਮੈਂ ਇੱਕ ਟਾਈਮ 'ਤੇ ਜਾ ਕੇ ਇੰਨਾ ਕੁ ਜ਼ਿਆਦਾ ਟੁੱਟ ਗਈ, ਇੰਨਾ ਕੁ ਜ਼ਿਆਦਾ ਵੀ ਮਤਲਬ ਨੀਚਾ ਸੋਚਣ ਲੱਗ ਗਈ, ਮੈਂ ਤਾਂ ਠੀਕ ਹੀ ਨਹੀਂ ਹੋਣਾ, ਮੈਂ ਤਾਂ ਮਰ ਹੀ ਜਾਣਾ, ਮੈਂ ਤਾਂ ਸੈੱਟ ਹੀ ਨਹੀਂ ਹੋਣਾ, ਐਵੇਂ ਦਾ ਸਾਰਾ ਕੁਛ। ਪਰ ਕੀ ਹੁੰਦਾ ਵੀ ਜਿਹੜੇ ਵੀ ਨੈਗੇਟਿਵ ਵਿਚਾਰ ਹੁੰਦੇ ਨੇ, ਉਹ ਜੇ ਆਪਾਂ ਕਿਸੇ ਦੇ ਕਰੀ ਜਾਈਏ ਵੀ ਇਹਦੀ ਵਜ੍ਹਾ ਤੋਂ ਮੈਂ ਨੈਗੇਟਿਵ ਹੋ ਗਿਆ, ਜਾਂ ਕਿਸੇ ਦੀ ਗੱਲ ਦੀ ਵਜ੍ਹਾ ਤੋਂ, ਜਾਂ ਕੁਛ ਵੀ ਹੈ ਨਾ, ਵੀ ਮੈंਨੇ ਸੁਣ ਲਿਆ ਵੀ ਉਹਦੀ ਵਜ੍ਹਾ ਤੋਂ ਮੈਂ ਨੈਗੇਟਿਵ ਹੋ ਗਿਆ, ਇਹ ਚੀਜ਼ਾਂ ਗਲਤ ਨੇ। ਆਪਣੇ ਮਨ ਨੂੰ ਸਮਝਾਉਣ ਲਈ, ਮਨ ਦੀ ਤਸੱਲੀ ਲਈ ਤਾਂ ਠੀਕ ਨੇ ਉੱਥੇ ਤੱਕ ਅਤੇ ਪਰ ਆਪਣੇ ਅੰਦਰ ਨੈਗੇਟਿਵਿਟੀ ਮੈਨੂੰ ਲੱਗਦਾ ਵੀ ਆਪਾਂ ਖੁਦ ਫੈਲਾਉਂਦੇ ਹਾਂ, ਆਪਣਾ ਦਿਮਾਗ, ਆਪਣੀ ਸੋਚ, ਆਪਣੇ ਵਿਚਾਰ ਫੈਲਾਉਂਦੇ ਨੇ ਅਤੇ ਉਹ ਨੈਗੇਟਿਵਿਟੀ ਦੇਖੋ ਫੈਲਣਾ ਕੋਈ ਵੱਡੀ ਗੱਲ ਨਹੀਂ। ਇਨਸਾਨ ਆ, ਇੱਕ ਟਾਈਮ ਤੋਂ ਬਾਅਦ ਇਨਸਾਨ ਟੁੱਟ ਵੀ ਜਾਂਦਾ, ਉਹਦਾ ਰੋਣਾ ਵੀ ਆਉਂਦਾ, ਸਾਰਾ ਕੁਛ ਹੋ ਜਾਂਦਾ। ਇਮੋਸ਼ਨ ਨੇ ਆਪਣੇ ਅੰਦਰ ਵੀ ਆਪਾਂ ਹੁੰਦੇ ਹਾਂ ਇਮੋਸ਼ਨਲ। ਹੁਣ ਮੈਂ ਕਹਾਂ ਕਿ ਵੀ ਇਨਸਾਨ ਪੱਥਰ ਹੀ ਬਣ ਜਾਵੇ, ਵੀ ਨਾ ਤਾਂ ਉਹ ਕਦੇ ਰੋਵੇ, ਨਾ ਬੈਡ ਸੋਚੇ, ਨਾ ਉਹਦੇ ਬੈਡ ਵਿਚਾਰ ਹੋਣ, ਐਵੇਂ ਤਾਂ ਮੈਨੂੰ ਲੱਗਦਾ ਦੁਨੀਆ 'ਚ ਕੋਈ ਇਨਸਾਨ ਨਹੀਂ। ਹਰ ਇੱਕ 'ਚ, ਕਿਉਂਕਿ ਜਿਵੇਂ ਵਕਤ ਹੈ ਚੰਗਾ ਮਾੜਾ, ਦਿਨ ਚੜ੍ਹਿਆ ਤਾਂ ਰਾਤ ਹੋ ਗਈ, ਰਾਤ ਹੋਈ ਆ ਤਾਂ ਦਿਨ ਵੀ ਚੜ੍ਹਦਾ, ਉਹ ਸਾਰਾ ਕੁਛ ਚੱਲਦਾ, ਉਵੇਂ ਆਪਣੇ ਇਮੋਸ਼ਨ ਨੇ ਵੀ ਮਤਲਬ ਕਿਸੇ ਟਾਈਮ ਆਪਾਂ ਸਟਰੋਂਗ ਹੁੰਦੇ ਹਾਂ ਤਾਂ ਕਿਸੇ ਟਾਈਮ ਆਪਾਂ ਬਹੁਤ ਵੀਕ ਪੈ ਜਾਂਦੇ ਹਾਂ, ਕਿਸੇ ਟਾਈਮ ਆਪਾਂ ਆ ਕੇ ਟੁੱਟਦੇ ਵੀ ਹਾਂ, ਰੋਂਦੇ ਕਰਦੇ ਮੈਂ ਕਿਸੇ ਟਾਈਮ ਆਪਾਂ ਸ਼ਾਇਦ ਉਹੀ ਚੀਜ਼ਾਂ ਦੇ ਲਈ ਦੂਸਰਿਆਂ ਨੂੰ ਆਪਾਂ ਸਮਝਾਉਂਦੇ ਹਾਂ, ਮੋਟੀਵੇਟ ਕਰਦੇ ਹਾਂ ਵੀ ਤੁਸੀਂ ਐਂ ਨਾ ਕਰੋ, ਉਹੀ ਟਾਈਮ ਕਈ ਵਾਰ ਜਦੋਂ ਆਪਣੇ 'ਤੇ ਪੈ ਜਾਂਦਾ ਅਤੇ ਆਪਾਂ ਮਤਲਬ ਟੁੱਟ ਜਾਂਦੇ ਹਾਂ। ਕਿਉਂਕਿ ਹੁਣ ਮੇਰਾ ਮਤਲਬ ਮੈਂ ਜਿਵੇਂ ਦੀ ਇਨਸਾਨ ਆ, ਮਤਲਬ ਮੇਰਾ ਕੀ ਹੈ, ਮੇਰਾ ਰੋਣਾ ਟੁੱਟਣਾ ਬਹੁਤ ਜ਼ਿਆਦਾ ਜਦੋਂ ਜਮਾਂ ਐਂਡ ਦਿਖਣ ਲੱਗ ਜੇ ਮੈਨੂੰ, ਉੱਥੇ ਜਾ ਕੇ ਹੁੰਦਾ ਮੇਰਾ ਵੀ ਮਤਲਬ ਛੋਟੀ ਮੋਟੀ ਗੱਲ 'ਤੇ ਐਵੇਂ ਨਹੀਂ ਹੈਗਾ ਵੀ ਹਾਂ ਆਪਾਂ ਰੋਣ ਲੱਗ ਪਏ ਜਾਂ ਕੁਛ ਵੀ, ਵੀ ਹਾਏ ਕੋਈ ਦੁੱਖ ਤਕਲੀਫ ਆਈ, ਕਿਉਂਕਿ ਬਹੁਤ ਕੁਛ ਦੇਖ ਲਿਆ ਮੈਂ ਆਪਦੀ ਜ਼ਿੰਦਗੀ 'ਚ, ਬਹੁਤ ਕੁਛ। ਮੈਨੂੰ ਲੱਗਦਾ ਜਿਹੜੀ ਚੀਜ਼ ਤੋਂ ਇੱਕ ਨੋਰਮਲ ਇਨਸਾਨ ਚੀਕਾਂ ਮਾਰਨ ਲੱਗ ਜਾਵੇ, ਰੋਣ ਲੱਗ ਜੇ, ਸ਼ਾਇਦ ਉਹ ਮੇਰੇ ਲਈ ਜਮਾਂ ਛੋਟੀ ਹੋਵੇ, ਮੈਂ ਸੋਚਾਂ ਵੀ ਇਹ ਕੋਈ ਗੱਲ ਨਹੀਂ ਹੈ ਨਹੀਂ, ਕਿਉਂਕਿ ਇੰਨਾ ਕੁ ਜ਼ਿਆਦਾ ਵਕਤ ਪੈ ਗਿਆ, ਬਾਰ੍ਹਾਂ ਤੇਰ੍ਹਾਂ ਸਾਲ ਮੈਂ ਆਪਣੀ ਜ਼ਿੰਦਗੀ ਦੇ ਮੰਜੇ 'ਤੇ ਪੈ ਕੇ ਕੱਟ ਲਏ। ਅਤੇ ਹੁਣ ਐਂਡ ਮੁੱਕਦੀ ਗੱਲ ਫੇਰ ਉਹੀ ਕਰੂੰਗੀ ਕਿ ਵੀ ਵਕਤ ਇਨਸਾਨਾਂ 'ਤੇ ਪੈਂਦੇ ਨੇ, ਸਟਰੋਂਗ ਰਹਿਣਾ ਚਾਹੀਦਾ, ਹੌਸਲਾ ਰੱਖਣਾ ਚਾਹੀਦਾ ਅਤੇ ਨੈਗੇਟਿਵ ਇਨਸਾਨ ਹੋ ਜਾਂਦਾ। ਨੈਗੇਟਿਵ ਵਿਚਾਰਾਂ ਨੂੰ ਜਿਵੇਂ ਆਪਾਂ ਆਪਣੇ ਅੰਦਰ ਪੈਦਾ ਕਰਦੇ ਹਾਂ, ਉਸੇ ਤਰ੍ਹਾਂ ਹੀ ਜਿਵੇਂ ਕੋਈ ਅਪ ਨੈਗੇਟਿਵਿਟੀ ਆਪਣੇ ਅੰਦਰ ਲੈ ਕੇ ਨਹੀਂ ਆ ਸਕਦਾ, ਉਵੇਂ ਹੀ ਕੋਈ ਆਪਣੀ ਨੈਗੇਟਿਵਿਟੀ ਆਪਣੇ ਤੋਂ ਦੂਰ ਨਹੀਂ ਕਰ ਸਕਦਾ। ਅਤੇ ਨੈਗੇਟਿਵਿਟੀ ਨੂੰ ਦੂਰ ਵੀ ਆਪਾਂ ਖੁਦ ਕਰਦੇ ਹਾਂ, ਆਪਦੇ ਵਿਚਾਰਾਂ ਨਾਲ ਕਰਦੇ ਹਾਂ। ਸੋ ਨੈਗੇਟਿਵਿਟੀ ਕਿੰਨੀ ਵੀ ਜ਼ਿਆਦਾ ਫੈਲ ਜਾਵੇ, ਉਹਨੂੰ ਜਲਦੀ ਤੋਂ ਜਲਦੀ ਖਤਮ ਕਰਨ ਦੀ ਕੋਸ਼ਿਸ਼ ਕਰੋ, ਕਿਉਂਕਿ ਜਿੰਨਾ ਨੈਗੇਟਿਵ ਨੈਗੇਟਿਵ ਸੋਚਦੇ ਜਾਵਾਂਗੇ ਆਪਾਂ, ਉਨਾ ਆਪਾਂ ਨੀਚੇ ਜਾ ਜਾਵਾਂਗੇ।
ਅਤੇ ਉਹਦੇ ਨਾਲ ਆਪਾਂ ਮੰਜੇ 'ਤੇ, ਬੈੱਡ 'ਤੇ ਲੱਗ ਤਾਂ ਸਕਦੇ ਹਾਂ, ਉੱਠ ਨਹੀਂ ਸਕਦੇ। ਸੋ ਨੈਗੇਟਿਵਿਟੀ ਨੂੰ ਦੂਰ ਰੱਖੋ, ਜਲਦੀ ਤੋਂ ਜਲਦੀ ਆਪਣੇ ਅੰਦਰ ਪੋਜ਼ੀਟਿਵ ਵਿਚਾਰ ਪੈਦਾ ਕਰੋ। ਹਰ ਇੱਕ ਉਹ ਚੀਜ਼ ਨੂੰ ਦੇਖੋ ਵੀ ਜੋ ਆਪਾਂ ਆਪਣੀ ਜ਼ਿੰਦਗੀ 'ਚ ਫੇਸ ਕਰ ਲਈ ਹੱਸਦੇ ਹੱਸਦੇ। ਕਿਸੇ ਨੂੰ ਨਾ ਦੇਖੋ ਵੀ ਕੋਈ ਕੀ ਕਰ ਰਿਹਾ, ਕਿਵੇਂ ਹੈ, ਕੁਛ ਵੀ ਹੈ। ਆਪਣੇ ਅੰਦਰ ਦੇਖੋ, ਕਿਉਂਕਿ ਆਪਾਂ ਨੂੰ ਆਪਣੇ ਸਟਰੋਂਗ ਪੱਖ ਦਾ ਖੁਦ ਪਤਾ ਹੁੰਦਾ ਕਿ ਵੀ ਮੈਂ ਇਨਸਾਨ ਅੰਦਰੋਂ ਕਿੰਨਾ ਕੁ ਸਟਰੋਂਗ ਹਾਂ ਅਤੇ ਅੱਜ ਮੈਂ ਕੀ ਕਰ ਰਿਹਾ। ਸੋ ਐਵੇਂ ਜਦੋਂ ਆਪਾਂ ਵਿਚਾਰਾਂ 'ਤੇ ਨੀਚੇ ਵਿਚਾਰਾਂ 'ਤੇ ਉੱਪਰ ਦੇ ਵਿਚਾਰ ਰੱਖਦੇ ਹਾਂ ਅਤੇ ਮਤਲਬ ਉਹ ਉਹਨਾਂ 'ਤੇ ਕਿਤੇ ਨਾ ਕਿਤੇ ਭਾਰੂ ਪੈਂਦੇ ਨੇ, ਭਾਰੂ ਪੈਂਦੇ ਨੇ ਅਤੇ ਫੇਰ ਹੀ ਇੱਕ ਹੌਸਲਾ ਪੈਦਾ ਹੁੰਦਾ, ਪੋਜ਼ੀਟਿਵਿਟੀ ਪੈਦਾ ਹੁੰਦੀ ਹੈ, ਖੁਸ਼ੀ ਪੈਦਾ ਹੁੰਦੀ ਹੈ ਅਤੇ ਉਹ ਆਪਾਂ ਨੂੰ ਜ਼ਰੂਰ ਤੋਂ ਮੰਜੇ 'ਚੋਂ ਚੱਕਣ 'ਚ ਕੋਸ਼ਿਸ਼ ਕਰਦੀ ਹੈ। ਮੈਂ ਤਾਂ ਇੰਨੀ ਚੀਜ਼ ਦੇ ਲਈ ਵੀ ਸ਼ੁਕਰਗੁਜ਼ਾਰ ਹਾਂ ਵਾਹਿਗੁਰੂ ਦੀ, ਤੁਹਾਡੀ ਲਾ ਲਓ ਸਭ ਦੀ ਵੀ, ਜਿੰਨੇ ਵੀ ਲੋਕ ਮੇਰੇ ਨਾਲ ਜੁੜੇ ਨੇ। ਮੈਂ ਜਦੋਂ ਵੀ ਮੰਜੇ 'ਚ, ਮਤਲਬ ਜਿੰਨੇ ਵਾਰ ਵੀ ਮੈਂ ਮੰਜੇ 'ਚ ਪੈਂਦੀ ਹਾਂ, ਮੇਰੇ ਲਈ ਇੰਨੇ ਕੁ ਜ਼ਿਆਦਾ ਹੱਥ ਜੁੜਦੇ ਨੇ ਵਾਹਿਗੁਰੂ ਦੇ ਅੱਗੇ ਕਿ ਵੀ ਮਮਤਾ ਨੂੰ ਸੈੱਟ ਕਰ ਦਿਓ। ਮੈਂ ਮਤਲਬ ਸਮਝਦੀ ਉਹ ਨਹੀਂ ਹੈਗੀ ਵੀ ਮੇਰਾ ਮਤਲਬ ਇਹੋ ਜਿਹਾ ਕੰਮ ਕੀ ਹੈ, ਮੈਨੇ ਇਹ ਵਿਚਾਰਿਆਂ ਦੇ ਲਈ ਹਜੇ ਤੱਕ ਮਤਲਬ ਕਰ ਕੀ ਪਾਈ ਹਾਂ, ਪਰ ਮੇਰੇ ਲਈ ਫਿਰ ਵੀ ਇੰਨੇ ਹੱਥ ਜੁੜ ਰਹੇ ਨੇ, ਕਿਤੇ ਨਾ ਕਿਤੇ ਵਾਹਿਗੁਰੂ ਦੀ ਮਿਹਰ ਹੈ। ਹੁਣ ਜੇ ਮੈਂ ਦੋ ਚਾਰ ਆਈਆਂ ਆਪਦੀਆਂ ਬਿਪਤਾ 'ਤੇ ਰੋਈ ਜਾਵਾਂ ਕਿ ਮੇਰੇ ਨਾਲ ਇਹ ਹੋ ਗਿਆ, ਮੇਰੇ ਨਾਲ ਉਹ ਹੋ ਗਿਆ, ਮੈਂ ਸਿਰਫ ਮਤਲਬ ਉਹ ਚੀਜ਼ਾਂ ਨੂੰ ਦੇਖ ਕੇ ਚੱਲ ਰਹੀ ਹਾਂ ਜੋ ਮੇਰੀ ਲਾਈਫ 'ਚ ਪੋਜ਼ੀਟਿਵ ਨੇ, ਜੋ ਮੇਰੇ ਨਾਲ ਸਹੀ ਹੋ ਰਹੀਆਂ ਨੇ, ਅਤੇ ਉਹੀ ਕਿਤੇ ਨਾ ਕਿਤੇ ਮੇਰੀ ਤਾਕਤ ਬਣਦੀਆਂ ਨੇ, ਮੈਨੂੰ ਮੰਜੇ ਦੇ ਵਿੱਚੋਂ ਚੱਕਦੀਆਂ ਨੇ। ਅਤੇ ਬਾਕੀ ਜਿਵੇਂ ਮੈਂ ਤਾਂ ਹਰ ਵਾਰ ਕਹਿੰਦੀ ਹਾਂ ਕਿ ਵਾਹਿਗੁਰੂ ਇੱਕ ਇੱਕ ਬੰਦੇ ਕੋਲ ਖੁਦ ਨਹੀਂ ਜਾ ਸਕਦਾ, ਤਾਂ ਰੱਬ ਦਾ ਰੂਪ ਲੈ ਕੇ ਰੱਬ ਦੇ ਸਮਝਾਏ ਇਨਸਾਨ ਆਪਾਂ ਨੂੰ ਸਮਝਾਉਣ ਦੇ ਲਈ ਆਉਂਦੇ ਨੇ। ਮੇਰੇ ਨਾਲ ਬਹੁਤ ਜ਼ਿਆਦਾ, ਮੇਰੇ ਲਈ ਇੰਨੇ ਕੁ ਜ਼ਿਆਦਾ ਭੇਜੇ ਵਾਹਿਗੁਰੂ, ਮੈਂ ਤਾਂ ਬਹੁਤ ਜ਼ਿਆਦਾ ਸ਼ੁਕਰਗੁਜ਼ਾਰ ਹਾਂ। ਅਤੇ ਹੁਣ ਜਿਹੜੀ ਤਬੀਅਤ ਹੈ ਬਹੁਤ ਜ਼ਿਆਦਾ ਉਹਦੇ 'ਚ ਫਰਕ ਪੈ ਗਿਆ। ਥੋੜ੍ਹਾ ਜਿਹਾ ਤਾਂ ਬਸ ਲੀਵਰ ਦਾ ਹੋ ਗਿਆ ਸੀ ਅਤੇ ਪੇਟ ਦੇ ਵਿੱਚ ਇਨਫੈਕਸ਼ਨ ਫੈਲ ਗਈ ਸੀ, ਉਹਦੇ ਕਰਕੇ ਮਤਲਬ ਵੀਡੀਓ ਮੈਂ ਬਣਾ ਵੀ ਰਹੀ ਸੀ ਥੋੜ੍ਹੀ ਬਹੁਤ, ਮਤਲਬ ਪਏ ਕਰਦੇ ਮੈਂ ਕੁਛ ਬੋਲ ਦਿੰਦੀ ਸੀ, ਬਟ ਉਹੀ ਹੋ ਜਾਂਦਾ ਸੀਗਾ ਵੀ ਮਤਲਬ ਐਡਿਟ ਨਹੀਂ ਹੁੰਦੀ ਸੀ, ਪਾਈ ਨਹੀਂ, ਅਪਲੋਡ ਨਹੀਂ ਹੁੰਦੀ ਸੀ, ਪਾਈ ਨਹੀਂ ਜਾ ਰਹੀ ਸੀਗੀ, ਜਿਵੇਂ ਮੈਂ ਤੁਹਾਨੂੰ ਦੱਸਿਆ ਹੈਗਾ। ਅਤੇ ਹੌਲੀ ਹੌਲੀ ਮਤਲਬ ਜਿਵੇਂ ਜਿਵੇਂ ਮੈਂ ਮੰਜੇ 'ਚ ਉੱਠਦੀ ਹਾਂ, ਬਹੁਤ ਪਹਿਲਾਂ ਨਾਲੋਂ ਬਹੁਤ ਜ਼ਿਆਦਾ ਫਰਕ ਹੈ। ਅਤੇ ਉਹੀ ਇੱਕ ਟਾਈਮ 'ਤੇ ਆ ਕੇ ਤਾਂ ਮੈਨੂੰ ਜਮਾਂ ਹੀ ਐਵੇਂ ਲੱਗਣ ਲੱਗਾ ਸੀ ਵੀ ਹੁਣ ਤੋਂ ਬਾਅਦ ਤਾਂ ਕਿਹੜੀ ਵੀਡੀਓ, ਪਰ ਇੱਕ ਵਾਹਿਗੁਰੂ ਦੀ ਮਿਹਰ ਅਤੇ ਦੂਜੀਆਂ ਤੁਹਾਡੀਆਂ ਅਰਦਾਸਾਂ ਮੈਨੂੰ ਉਰੇ ਵਾਪਸ ਲੈ ਕੇ ਆਈਆਂ ਜ਼ਰੂਰ ਤੋਂ। ਮੈਂ ਚਾਹੁੰਦੀ ਵੀ ਜਿੰਨਾ ਵੀ ਮਤਲਬ ਮੈਂ ਕੁਛ ਸਿੱਖਦੀ ਹਾਂ, ਸਮਝਦੀ ਹਾਂ, ਸਭ ਨੂੰ ਮੋਟੀਵੇਟ ਕਰਾਂ, ਸਾਰੇ ਜਣੇ ਪੋਜ਼ੀਟਿਵ ਰਹੋ, ਖੁਸ਼ ਰਹੋ। ਨੈਗੇਟਿਵਿਟੀ ਆ ਜਾਂਦੀ ਹੈ, ਰੋਣਾ ਪਛਤਾਉਣਾ ਕੋਈ ਵੱਡੀਆਂ ਗੱਲਾਂ ਨਹੀਂ ਹੈਗੀਆਂ, ਇਨਸਾਨ ਆ, ਟੁੱਟਦੇ ਆ, ਸਾਰਾ ਕੁਛ ਚੱਲਦਾ, ਪਰ ਜਿੰਨਾ ਵੀ ਹੋ ਸਕਦਾ ਛੇਤੀ ਛੇਤੀ ਨੈਗੇਟਿਵ ਵਿਚਾਰਾਂ ਨੂੰ ਅਤੇ ਰੋਣੇ ਪਛਤਾਉਣੇ ਨੂੰ ਸਾਈਡ ਕਰਿਆ ਕਰੋ, ਕਿਉਂਕਿ ਉਹਨੂੰ ਸਾਈਡ ਕੋਈ ਹੋਰ ਨਹੀਂ, ਆਪਾਂ ਖੁਦ ਕਰਦੇ ਹਾਂ। ਅਤੇ ਉਸ ਤੋਂ ਬਾਅਦ ਹੀ ਪੋਜ਼ੀਟਿਵਿਟੀ ਆਉਂਦੀ ਆ, ਆਪਾਂ ਹੱਸਦੇ ਹਾਂ, ਹੌਸਲਾ ਮਿਲਦਾ ਅਤੇ ਉਸ ਤੋਂ ਬਾਅਦ ਉਹੀ ਜ਼ਿੰਦਗੀ ਦੇ ਵਿੱਚ ਖੁਸ਼ੀਆਂ ਭਰਦੀਆਂ ਨੇ। ਬਸ ਮੈਂ ਤਾਂ ਆਪਣੇ ਆਹੀ ਥੋੜ੍ਹੇ ਟਾਈਮ ਤੋਂ ਮਤਲਬ ਇਹੀ ਚੀਜ਼ਾਂ ਮਤਲਬ ਸਿੱਖੀਆਂ, ਬਹੁਤ ਜ਼ਿਆਦਾ ਵੀ ਜ਼ਰੂਰੀ ਹੈ। ਨੈਗੇਟਿਵ ਵਿਚਾਰ ਵੀ ਖੁਦ ਪੈਦਾ ਕਰਦੇ ਹਾਂ, ਉੱਥੇ ਪੋਜ਼ੀਟਿਵਿਟੀ ਵੀ ਖੁਦ ਲੈ ਕੇ ਆਉਣੀ ਹੁੰਦੀ ਹੈ। ਅਤੇ ਬਾਕੀ ਜਿੰਨੇ ਵੀ ਭੈਣ ਭਰਾਵਾਂ ਨੇ ਮੇਰੇ ਲਈ ਦੁਆਵਾਂ ਕੀਤੀਆਂ, ਮੈਨੂੰ ਮਿਸ ਕੀਤਾ, ਮੇਰੀ ਵੀਡੀਓ ਨੂੰ ਮਿਸ ਕੀਤਾ, ਉਹਨਾਂ ਦਾ ਮੈਂ thank you ਵੀ ਕਰਦੀ ਹਾਂ ਅਤੇ ਉਹਨਾਂ ਨੂੰ ਮੈਂ ਸੋਰੀ ਵੀ ਬੋਲਦੀ ਹਾਂ ਕਿ ਤਬੀਅਤ ਹੀ ਇੰਨੀ ਜ਼ਿਆਦਾ ਖਰਾਬ ਹੋ ਗਈ ਸੀ, ਮੈਨੂੰ ਖੁਦ ਹੀ ਨਹੀਂ ਪਤਾ ਸੀਗਾ ਵੀ ਇਹ ਮੇਰੀ ਰੋਣ ਵਾਲੀ ਵੀਡੀਓ ਤੋਂ ਬਾਅਦ ਕੋਈ ਵੀਡੀਓ ਅਪਲੋਡ ਹੀ ਨਹੀਂ ਹੋਣੀ। ਮੈਨੂੰ ਇਹ ਹੁੰਦਾ ਸੀਗਾ ਵੀ ਬਸ ਅਗਲਾ ਦਿਨ ਬੈਸਟ ਹੋਊ, ਅਗਲਾ ਦਿਨ ਬੈਸਟ ਹੋਊ, ਪਰ ਉਹਦੇ ਚੱਕਰ ਚੱਕਰ 'ਚ ਬਹੁਤ ਦਿਨ, ਬਹੁਤ ਟਾਈਮ ਜਿਹੜਾ ਖਰਾਬ ਹੋ ਗਿਆ ਅਤੇ ਬਹੁਤ ਜ਼ਿਆਦਾ ਬਾਡੀ ਦੇ ਵਿੱਚ ਹੈ ਜਿਹੜੀ ਵੀਕਨੈਸ ਪੈ ਗਈ। ਫਿਰ ਵੀ ਕਿਤੇ ਨਾ ਕਿਤੇ ਮੈਂ ਕਹਿੰਦੀ ਹਾਂ ਸ਼ਾਇਦ ਕੋਈ ਨੋਰਮਲ ਬੰਦਾ ਇੰਨੀ ਜਲਦੀ ਨਹੀਂ ਉੱਠ ਸਕਦਾ ਹੈਗਾ ਜਿੰਨੀਆਂ ਦਿੱਕਤਾਂ ਪ੍ਰੋਬਲਮ ਮੈਨੂੰ ਹੋਈਆਂ। ਮੈਨੂੰ ਮਤਲਬ ਉਠਾਉਣ ਵਾਲਾ ਉਹ ਵਾਹਿਗੁਰੂ ਅਤੇ ਮਤਲਬ ਤੁਸੀਂ ਹੋ ਜਿਹੜੇ ਸੱਚੇ ਦਿਲੋਂ ਮੇਰੇ ਲਈ ਦੁਆ ਕਰਦੇ ਹੋ। ਅਤੇ ਵਾਕਿਆ 'ਚ ਹੀ ਬਸ ਇਸ ਤੋਂ ਉੱਪਰ ਕੁਛ ਨਹੀਂ ਗਾ। ਮੇਰੀ ਤਾਂ ਇਹੀ ਤੁਸੀਂ ਹੀ ਮੈਂ ਕਹਿ ਸਕਦੀ ਹਾਂ ਵੀ ਇੱਕ ਕਮਾਈ ਹੋ ਮੇਰੀ ਜ਼ਿੰਦਗੀ ਦੀ, ਮਤਲਬ ਜਿਹੜੇ ਮੇਰੇ ਨਾਲ ਹੋ, ਮੇਰੇ ਨਾਲ ਜੁੜੇ ਹੋਗੇ, ਮੇਰੇ ਤੋਂ ਮੋਟੀਵੇਟ ਹੁੰਦੇ ਹੋ, ਕੁਛ ਵੀ ਸਿੱਖਦੇ ਹੋ। ਬਸ ਤੁਹਾਨੂੰ ਸਿੱਖਣ ਸਮਝਾਉਣ ਲਈ ਵਾਹਿਗੁਰੂ ਮੈਨੂੰ ਹਰ ਵਾਰ ਇੱਕ ਮੌਕਾ ਦੇ ਦਿੰਦਾ, ਇਸ ਵਾਰ ਵੀ ਦੇ ਤਾ ਅਤੇ ਅੱਗੇ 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 ਇਹੀ ਟਰਾਈ ਕਰੂੰਗੀ ਵੀ ਤੁਹਾਡੇ ਲਈ ਵਧੀਆ ਵਧੀਆ ਵੀਡੀਓਜ਼ ਲੈ ਕੇ ਆਵਾਂ, ਤੁਹਾਨੂੰ ਬਹੁਤ ਕੁਛ ਜ਼ਿੰਦਗੀ ਦਾ ਸਿਖਾਵਾਂ। ਤੁਸੀਂ ਵੀ ਮੇਰੇ ਵਾਂਗੂ ਬਸ ਪੋਜ਼ੀਟਿਵ ਰਹਿਣਾ, ਖੁਸ਼ ਰਹਿਣਾ, ਹੌਸਲਾ ਰੱਖਣਾ ਹੈਗਾ ਅਤੇ ਅੱਗੇ ਵਧਣਾ ਹੈਗਾ। ਬਾਕੀ ਸਾਰਿਆਂ ਦਾ ਦਿਲ ਤੋਂ thank you. ਹੱਥ ਮੇਰੇ ਹਜੇ ਤੱਕ ਸੈੱਟ ਨਹੀਂ ਹੈਗੇ, ਥੋੜ੍ਹੇ ਥੋੜ੍ਹੇ ਕੰਬਦੇ ਨੇ, ਵੀਕਨੈਸ ਬਹੁਤ ਹੋ ਗਈ ਬੋਡੀ ਦੇ ਵਿੱਚ। ਇੱਕ ਤਾਂ ਅੱਠ ਦਿਨ ਲਗਾਤਾਰ ਉਲਟੀਆਂ ਵਗੈਰਾ ਲੱਗੀਆਂ ਰਹੀਆਂ, ਅੰਦਰ ਕੁਛ ਗਿਆ ਨਹੀਂ ਹੈਗਾ, ਪਾਣੀ ਤੱਕ ਵੀ। ਉਸ ਤੋਂ ਬਾਅਦ ਫਿਰ ਡਾਕਟਰ ਨੇ ਰੋਟੀ ਵਗੈਰਾ ਸਾਰਾ ਬੰਦ ਕਰ ਰੱਖਿਆ ਸੀ, ਬੋਤਲਾਂ ਚੱਲ ਰਹੀਆਂ ਸੀਗੀਆਂ, ਪਰ ਹੁਣ ਵਾਹਿਗੁਰੂ ਦੀ ਮਿਹਰ ਨਾਲ ਠੀਕ ਹਾਂ। ਅਤੇ ਬਾਕੀ ਵਾਹਿਗੁਰੂ ਜੀ ਸਭ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ, ਖੁਸ਼ ਰਹੋ, ਪੋਜ਼ੀਟਿਵ ਰਹੋ, ਅੱਗੇ ਵਧੋ। ਦੁੱਖ ਸੁੱਖ ਜ਼ਿੰਦਗੀ ਦਾ ਹਿੱਸਾ ਨੇ, ਚੱਲਦੇ ਰਹਿੰਦੇ ਨੇ, ਜਿਵੇਂ ਆਉਂਦੇ ਨੇ ਉਵੇਂ ਚਲੇ ਜਾਂਦੇ ਨੇ, ਬਸ ਕਿਤੇ ਵੀ ਟੁੱਟੋ ਨਾ। ਸਾਰਿਆਂ ਦਾ ਦਿਲ ਤੋਂ thank you.